ਹੈਲੋ।
Dhillon ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ, ਕੀ ਹਾਲ ਹੈ?
ਤਾਂ ਸਾਡੇ ਨਾਲ ਪੰਜਾਬ Congress ਦੇ ਮੀਤ ਪ੍ਰਧਾਨ ਨੇ ਕੁਸ਼ਲਦੀਪ ਸਿੰਘ ਢਿੱਲੋਂ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਫਰੀਦਕੋਟ ਦੇ 3 ਵਿਧਾਨ ਸਭਾ ਹਲਕਿਆਂ ਦੇ ਨਾਲ ਨਾਲ ਪੂਰੇ Lok Sabha ਦੇ 9 ਵਿਧਾਨ ਸਭਾ ਹਲਕਿਆਂ ਨੂੰ ਇਹ ਦੇਖਦੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਦੋ candidate ਆ ਜਿਹੜੇ ਮੈਦਾਨ ਦੇ ਵਿੱਚ ਅੱਜ ਉਤਾਰੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫਰੀਦਕੋਟ ਤੋਂ ਇੱਕ ਲੇਡੀਜ਼ ਨੂੰ Amarjeet Kaur Sahuki ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਪਾਰਟੀ ਦੀ ਇਹ ਸੋਚ ਸੀ ਕਿ ਇੱਕ ਤਾਂ ਲੋਕਲ candidate ਦੇਣਾ ਹੈ, ਜਿਹੜਾ candidate ਪਾਰਲੀਮੈਂਟ ਨੂੰ ਬਿਲੋਂਗ ਕਰਦਾ ਹੋਵੇ, ਪਾਰਲੀਮੈਂਟ ਵਿੱਚ ਰਹਿੰਦਾ ਹੋਵੇ, ਪਾਰਲੀਮੈਂਟ ਫਰੀਦਕੋਟ ਦਾ ਜੰਪਲ ਹੋਵੇ।
ਜੀ।
ਜਿਹੜੀ ਸਾਡੇ candidate ਨੇ ਬੀਬੀ Amarjeet Kaur Sahuki, ਇਹਨਾਂ ਦੇ ਪੇਕੇ ਫਰੀਦਕੋਟ ਨੇ ਇਹਨਾਂ ਦੇ ਸਹੁਰੇ ਮੋਗੇ ਨੇ, ਇਹਨਾਂ ਦੇ ਨਾਨਕੇ ਰੌਲੀ ਨੇ।
ਜੀ। ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਦੇ ਪੇਕੇ ਵੀ ਹਲਕੇ 'ਚ ਹੈ, ਇਹਨਾਂ ਦੇ ਸਹੁਰੇ ਵੀ ਹਲਕੇ 'ਚ ਹੈ, ਇਹਨਾਂ ਦੇ ਨਾਨਕੇ ਵੀ ਹਲਕੇ 'ਚ ਹੈ।
ਜੀ।
ਤੇ ਇਹ ਫਰੀਦਕੋਟ ਦੇ ਤੋਂ ਪੜ੍ਹੇ ਨੇ, ਇਹਨਾਂ ਨੇ ਫਰੀਦਕੋਟ ਤੋਂ MA ਕੀਤੀ ਹੈ ਬਰਜਿੰਦਰਾ ਕਾਲਜ ਤੋਂ।
ਜੀ।
ਟੀਚਰ ਦੀ ਸਰਕਾਰੀ ਨੌਕਰੀ ਕੀਤੀ ਹੈ।
ਜੀ।
ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਮੋਗੇ ਦੇ ਚੇਅਰਮੈਨ ਰਹੇ ਹੈ 5 ਸਾਲ।
ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕਾਂਗਰਸ ਪਾਰਟੀ ਨੇ ਇਹ ਸੋਚ ਰੱਖੀ ਕਿ ਅਸੀਂ ਲੋਕਲ candidate ਦੇਣਾ ਤਾਂ ਕਿ ਉਹ ਇੱਕ MP ਦੇ ਫਰਜ਼ ਨਿਭਾ ਸਕੇ।
ਜੀ।
MP ਦੇ ਫਰਜ਼ ਕੀ ਹੁੰਦੇ ਆ? MP ਦੇ ਫਰਜ਼ ਹੁੰਦੇ ਆ ਲੋਕਾਂ ਦੇ ਦੁੱਖ ਸੁੱਖ ਵਿੱਚ ਸਾਂਝ ਪਾਉਣੀ, ਲੋਕਾਂ ਦੇ ਕੰਮਾਂ ਵਿੱਚ ਸਾਂਝ ਪਾਉਣੀ। ਜਦੋਂ ਕਿਸੇ ਨੂੰ ਕੋਈ ਕੰਮ ਦੀ ਲੋੜ ਹੋਵੇ ਜਾਂ ਪੰਚਾਇਤ ਨੂੰ ਕੰਮ ਦੀ ਲੋੜ ਹੋਵੇ, ਉਹਦੇ ਨਾਲ ਚੱਲਣਾ, ਪੰਚਾਇਤ ਨੂੰ ਗ੍ਰਾਂਟ ਦੇਣੀ, ਲੋਕਾਂ ਦੀਆਂ ਮੁਸ਼ਕਲਾਂ ਨੂੰ ਉੱਤੇ ਤੱਕ ਪਹੁੰਚਾਉਣਾ, ਇਹ MP ਦੇ ਕੰਮ ਹੁੰਦੇ ਆ।
ਜੀ। ਜੀ।
ਸੋ ਉਹੀ ਬੰਦਾ ਪਹੁੰਚਾ ਸਕਦਾ ਜਿਹੜਾ ਲੋਕਲ ਰਹਿੰਦਾ ਹੋਵੇ।
ਜੀ।
ਉਹੀ ਸੋ ਇਸੇ ਕਰਕੇ ਕਾਂਗਰਸ ਪਾਰਟੀ ਨੇ ਐਤਕੀ ਸੋਚ ਸੀ ਕਿ ਇੱਕ ਪੜ੍ਹੀ ਲਿਖੀ ਲੇਡੀ ਜਿਹਦਾ ਪੋਲੀਟੀਕਲ ਬੈਕਗ੍ਰਾਉਂਡ ਹੋਵੇ, ਜਿਹੜੀ ਲੋਕਾਂ ਦੀਆਂ ਮੁਸ਼ਕਲਾਂ, ਲੋਕਾਂ ਦੇ ਮਸਲੇ, ਲੋਕਾਂ ਦੇ ਕੰਮ ਸਮਝਦੇ ਹੋਣ।
ਜੀ।
ਲੋਕ ਦਿਨ ਰਾਤ ਦੋਨੋਂ ਜੀ ਹੈ ਜਿਹੜੇ ਭੁਪਿੰਦਰ ਸਿੰਘ ਸਾਹੋਕੇ ਤੇ ਉਹਨਾਂ ਦੀ ਵਾਈਫ ਅਮਰਜੀਤ ਕੌਰ, ਇਹ ਲੋਕਾਂ ਵਿੱਚ ਦਿਨ ਰਾਤ ਦੁੱਖ ਸੁੱਖ ਵਿੱਚ ਵਿਚਰਦੇ ਆ।
ਜੀ।
ਕਿਉਂਕਿ ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਸਤਿਕਾਰਯੋਗ ਮੁਹੰਮਦ ਸਦੀਕ ਜੀ ਨੂੰ ਟਿਕਟ ਦਿੱਤੀ ਸੀ।
ਜੀ।
ਪਰ ਕਾਂਗਰਸ ਪਾਰਟੀ ਨੇ ਮਹਿਸੂਸ ਕੀਤਾ ਕਿ ਉਹ ਇੰਨਾ ਲੋਕਾਂ 'ਚ ਵਿਚਰ ਨਹੀਂ ਸਕੇ,
ਜੀ।
ਉਹ ਲੋਕਾਂ ਦੇ ਕੰਮਾਂ ਕਾਰਾਂ ਵਿੱਚ ਲੋਕਾਂ ਨਾਲ ਤੁਰ ਨਹੀਂ ਸਕੇ, ਉਹ ਲੋਕਾਂ ਨੂੰ ਗ੍ਰਾਂਟਾਂ ਨਹੀਂ ਵੰਡ ਸਕੇ।
ਜੀ।
ਸੋ ਇਸ ਕਰਕੇ ਉਹਨਾਂ ਦਾ ਜ਼ਿਆਦਾ ਰੁਝਾਨ ਸੀਗਾ ਆਪਦੇ ਪ੍ਰੋਫੈਸ਼ਨ ਵਿੱਚ, ਅਖਾੜੇ ਲਾਉਣ ਵਿੱਚ।
ਢਿੱਲੋਂ ਸਾਹਿਬ, ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਹੈ, ਕਿਉਂਕਿ ਲੋਕਾਂ ਦਾ ਵੀ ਜਿਹੜਾ ਉਹਨਾਂ ਦੇ ਮਾਈਂਡ ਦੇ ਵਿੱਚ ਇਹੀ ਸੀਗਾ ਕਿ ਫਰੀਦਕੋਟ Lok Sabha ਹਲਕੇ ਦੇ ਸਾਡਾ ਜਿਹੜਾ ਉਮੀਦਵਾਰ ਆਵੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਥੋਂ ਲਿਆਂਦਾ ਹੈ, ਤੁਹਾਡਾ ਵੀ ਜਿਹੜਾ ਮੌਜੂਦਾ ਹਲਕੇ ਦੇ ਵਿੱਚੋਂ ਜਿਹੜਾ candidate ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਇਹ ਸਰਵਿਆਂ ਦੇ ਕਰਕੇ ਇਹਨਾਂ ਨੂੰ ਤੁਸੀਂ candidate ਐਲਾਨਿਆ, ਕਿਉਂਕਿ ਆਪਾਂ ਫਰੀਦਕੋਟ Lok Sabha ਹਲਕੇ ਦੀ ਗੱਲ ਕਰੀਏ, ਹੋਰ ਵੀ ਕਾਫੀ ਜਿਹੜੇ candidate ਜਿਹੜੀ ਆਪਦੀ ਦਾਅਵੇਦਾਰੀ ਠੋਕ ਰਹੇ ਸੀਗੇ। ਇੱਕ ਤੁਹਾਡੇ ਯੂਥ ਆਗੂ ਨੇ ਪਰਮਿੰਦਰ ਡਿੰਪਲ ਜੀ, ਸਾਬਕਾ MLA ਨੇ ਮਾਸਟਰ ਬਲਦੇਵ ਸਿੰਘ ਜੀ, ਤੇ ਜਿਵੇਂ ਹੁਣ ਤੁਸੀਂ ਮੁਹੰਮਦ ਸਦੀਕ ਦੀ ਗੱਲ ਕੀਤੀ ਆ, ਉਹ ਵੀ ਜਿਹੜੇ ਇਸ ਪਾਸੇ ਜਿਹੜੇ ਲਗਾਤਾਰ ਦਿੱਲੀ ਦੇ ਨਾਲ ਉਹਨਾਂ ਦੀਆਂ ਤਾਰਾਂ ਜੁੜਦੀਆਂ ਸੀਗੀਆਂ ਕਿ ਉਹ ਵੀ ਦੁਬਾਰਾ candidate ਆਉਣ। ਦੂਜੀ ਗੱਲ ਇੱਕ ਹੋਰ ਹੈ ਕਿ ਜਿਹੜੇ ਇਸ ਤੋਂ ਪਹਿਲਾਂ ਇੱਕ ਵਾਰ ਆਪਣੇ ਚੋਣ ਲੜ ਚੁੱਕੇ ਨੇ ਸੁਖਵਿੰਦਰ ਡੈਨੀ ਜੀ, ਉਹਨਾਂ ਦਾ ਵੀ ਨਾਂ ਕਿਤੇ ਨਾ ਕਿਤੇ ਆ ਰਿਹਾ ਸੀਗਾ। ਇਹ ਸਾਰਾ ਸਰਵੇ ਦੇ ਕਾਰਨ Amarjeet Kaur Sahuki ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਜਾਂ ਕੋਈ ਹੋਰ ਕਾਰਨ ਇਹਦੇ ਪਿੱਛੇ?
ਦੇਖੋ, ਇਹਦੇ ਵਿੱਚ ਦੋ ਕਾਰਨ ਹੈ। ਜਿੰਨੇ ਵੀ ਸਾਡੇ candidate ਹੈ ਉਹ ਸਾਰੇ ਬਹੁਤ ਵਧੀਆ candidate ਸੀਗੇ ਤੇ ਸਾਰੇ ਹੀ ਹਲਕੇ ਦੇ candidate ਸੀਗੇ, ਮੈਜੋਰਟੀ, ਸਿਵਾਏ ਡੈਨੀ ਜੀ ਨੂੰ ਛੱਡ ਕੇ।
ਜੀ ਜੀ।
ਪਰ ਜਿਹੜੀ ਮੇਨ ਪਾਰਟੀ ਦੀ ਗੱਲ ਹੈ, ਇੱਕ ਤਾਂ ਠੀਕ ਹੈ ਪਾਰਟੀ ਸਰਵੇ ਕਰਾਉਂਦੀ ਹੈ, ਸਰਵੇ ਵੀ ਬਹੁਤ ਇੰਪੋਰਟੈਂਟ ਰਹਿੰਦੇ ਹੈ, ਪਰ ਨਾਲੇ ਪਾਰਟੀ ਕਿਉਂਕਿ ਵਚਨਬੱਧ ਹੈ ਕਿ ਅਸੀਂ ਲੇਡੀਜ਼ ਨੂੰ ਅੱਗੇ ਲੈ ਕੇ ਹੀ ਆਉਣਾ ਪੋਲਿਟਿਕਸ ਵਿੱਚ।
ਜੀ। ਜੀ।
ਇੱਕ ਪਾਸੇ ਤਾਂ ਆਪਾਂ ਰਿਜ਼ਰਵੇਸ਼ਨ ਕੀਤੀ ਵੀ ਹੈ ਪੰਚਾਇਤਾਂ 'ਚ, ਐਮਸੀਆਂ ਵਿੱਚ ਆਪਾਂ ਰਿਜ਼ਰਵੇਸ਼ਨ ਕੀਤੀ ਵੀ ਹੈ ਜ਼ਿਲ੍ਹਾ ਪ੍ਰੀਸ਼ਦ ਵਿੱਚ, ਤੇ ਜੇ ਆਪਾਂ ਲੇਡੀਜ਼ ਨੂੰ ਅੱਗੇ ਨਹੀਂ ਲੈ ਕੇ ਆਵਾਂਗੇ ਤਾਂ ਫਿਰ ਕਿਵੇਂ ਆਉਣਗੀਆਂ ਵਿਚਾਰੀਆਂ? ਹੁਣ ਦੇਖੋ ਕਿੰਨੀਆਂ ਲੇਡੀ ਸਰਪੰਚ ਹੁੰਦੀਆਂ,
ਜੀ।
ਕਿੰਨੀਆਂ ਲੇਡੀਜ਼ MC ਹੁੰਦੀਆਂ, ਕਿੰਨੀਆਂ ਲੇਡੀਜ਼ ਆਪਣੇ ਬਲਾਕ ਸੰਮਤੀ ਮੈਂਬਰ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੁੰਦੀਆਂ। ਅਕਸਰ ਉਹਨਾਂ ਦੀ ਸੁਣਵਾਈ ਕਰਨ ਵਾਲੀ ਵੀ ਕੋਈ ਲੇਡੀ ਹੋਣੀ ਚਾਹੀਦੀ ਹੈ ਜਿਹਦੇ ਕੋਲ ਉਹ ਬੇਝਿਜਕ ਜਾ ਸਕਣ, ਆਪਣੇ ਕੰਮ ਦੱਸ ਸਕਣ, ਆਪਣੇ ਕੰਮ ਕਰਵਾ ਸਕਣ।
ਜੀ।
ਇਹ ਬਹੁਤ ਜ਼ਰੂਰੀ ਹੁੰਦਾ।
ਢਿੱਲੋਂ ਸਾਹਿਬ, ਇਹ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਜਿਹੜੀ ਲੇਡੀਜ਼ ਹੈ, ਕਿਉਂਕਿ ਇਹ ਵੱਡੇ ਸਵਾਲ ਖੜੇ ਹੋ ਰਹੇ ਆ ਆਮ ਆਦਮੀ ਪਾਰਟੀ ਤੇ ਕਿ ਉਹਨਾਂ ਨੇ ਹਜੇ ਤੱਕ ਕੋਈ ਔਰਤ ਨੂੰ ਜਿਹੜਾ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਹੈਗਾ। ਦੂਜੀ ਗੱਲ ਇਹ ਵੀ ਹੈ ਸਾਹਮਣੇ ਆ ਰਹੀ ਸੀ ਕਿ ਜਿਹੜੀਆਂ ਦੋ ਪਾਰਟੀਆਂ ਬਾਕੀ ਰਹਿ ਗਈਆਂ, ਅਕਾਲੀ ਦਲ ਤੇ Congress, ਇਹ ਵੀ ਕਲਾਕਾਰਾਂ ਨੂੰ ਲੈ ਕੇ ਆਉਣਗੀਆਂ, ਕਿਉਂਕਿ ਫਰੀਦਕੋਟ Lok Sabha ਹਲਕਾ ਕਲਾਕਾਰਾਂ ਦਾ ਗੜ੍ਹ ਬਣੇਗਾ। ਪਰ ਤੁਸੀਂ ਇਸ ਤੋਂ ਪਾਸੇ ਹਟ ਕੇ ਜਿਹੜਾ ਆਮ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ।
ਦੇਖੋ ਰੋਮਾਣਾ ਸਾਹਿਬ, ਅਸੀਂ ਸਤਿਕਾਰ ਕਰਦੇ ਹਾਂ ਜਿਹੜੇ ਕਲਾਕਾਰ ਨੇ, ਉਹ ਸਾਡੇ ਸਮਾਜ ਦੀ ਸ਼ੋਭਾ ਨੇ।
ਪਰ ਦੇਖੋ, ਇੱਕ ਗੱਲ ਤੁਹਾਨੂੰ ਸਮਝਣੀ ਪਊਗੀ ਕਿ ਉਹਨਾਂ ਦਾ ਪ੍ਰੋਫੈਸ਼ਨ ਅੱਡ ਹੈ, ਰਾਜਨੀਤੀ ਅੱਡ ਹੈ।
ਜੀ।
ਦੇਖੋ, ਹੁਣ ਮੈਂ ਸੁਣ ਰਿਹਾ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਆਪਣੇ candidate ਨੇ, ਉਹ ਕਹਿ ਰਹੇ ਸੀ ਕਿ ਜੀ ਮੈਂ ਆਪਦਾ ਕੰਮ ਨਹੀਂ ਛੱਡਣਾ ਗਾ ਐਕਟਿੰਗ ਦਾ।
ਜੀ।
ਠੀਕ ਹੈ, ਮੈਂ ਉਹਦੇ ਚੋਂ ਸਮਾਂ ਕੱਢ ਕੇ ਤੁਹਾਨੂੰ ਦਿਆ ਕਰੂੰਗਾ।
ਜੀ।
ਦੇਖੋ, ਜਿਹੜਾ ਐਮਪੀ ਹੈ ਉਹਦੇ 9 ਹਲਕੇ ਹੈ, ਉਹ ਤਾਂ ਜੇ ਦਿਨ ਰਾਤ ਲੋਕਾਂ ਵਿੱਚ ਤੁਰਿਆ ਫਿਰੇ ਤਾਂ ਜਾ ਕੇ ਪੂਰਾ ਆਉਂਦਾ।
ਜੀ।
ਸੋ ਇਸੇ ਕਰਕੇ ਕਾਂਗਰਸ ਪਾਰਟੀ ਨੇ ਸਿਰਫ ਜਿਨ੍ਹਾਂ ਦਾ ਦਿਨ ਰਾਤ ਦੋਨਾਂ ਜੀਆਂ ਦਾ, ਉਹਨਾਂ ਦੇ ਘਰ ਵਾਲੇ ਦਾ ਵੀ ਤੇ ਅਮਰੀਤ ਦਾ, ਸਿਰਫ ਕੰਮ ਹੀ ਇਹ ਹੈ ਕਿ ਲੋਕਾਂ ਦੀ ਸੇਵਾ, ਦਿਨ ਰਾਤ ਹਾਜ਼ਰ, ਦਿਨ ਰਾਤ ਦੁੱਖ ਸੁੱਖ ਵਿੱਚ ਸ਼ਾਮਲ, ਸੋ ਦਿਨ ਰਾਤ ਕੰਮਾਂ ਵਾਸਤੇ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਸੇ ਕਰਕੇ ਕਾਂਗਰਸ ਪਾਰਟੀ ਨੇ ਫੈਸਲਾ ਲਿਆ।
ਢਿੱਲੋਂ ਸਾਹਿਬ, ਜਿਹੜਾ ਕਾਂਗਰਸ ਪਾਰਟੀ ਨੇ ਸਭ ਤੋਂ ਲਾਸਟ ਦੇ ਵਿੱਚ ਆਪਣਾ ਉਮੀਦਵਾਰ ਜਿਹੜਾ ਮੈਦਾਨ ਦੇ ਵਿੱਚ ਲਿਆਂਦਾ ਹੈ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਉਹਨਾਂ ਨੇ ਆਪਦਾ candidate ਮੈਦਾਨ ਦੇ ਵਿੱਚ ਉਤਾਰਿਆ ਸੀ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ, ਸਾਰੇ ਆਪੋ ਆਪਣੇ ਜਿਹੜਾ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਆਮ ਆਦਮੀ ਪਾਰਟੀ ਨੇ ਤਾਂ ਪੂਰੀ ਲੋਕ ਮਿਲਣੀ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੇ ਕਰ ਲਈ ਹੈ, ਤਾਂ ਉਹਨਾਂ ਨੇ ਤਾਂ ਰੋਡ ਸ਼ੋਅ ਵੀ ਬੀਤੇ ਕੱਲ੍ਹ ਜਿਹੜਾ ਕੱਢ ਲਿਆ, ਤੇ ਤੁਸੀਂ ਹਜੇ candidate ਹੁਣ ਉਤਾਰਿਆ, ਇਸ ਦਾ ਤੁਹਾਨੂੰ ਲਾਸ ਕਿੰਨਾ ਕੁ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਨਹੀਂ ਮੰਨਦੇ ਤੁਸੀਂ?
ਰੋਮਾਣਾ ਸਾਹਿਬ, ਉਹ ਸੰਗਰੂਰ ਦੇ ਰਹਿਣ ਵਾਲੇ ਆ।
ਜੀ।
ਇਸ ਤੋਂ ਪਹਿਲਾਂ ਕਦੀ ਆਏ ਨਹੀਂ। ਉਹਨਾਂ ਨੂੰ ਤਾਂ ਲੋੜ ਹੈ ਰੋਡ ਸ਼ੋਅ ਕਰਨ ਦੀ ਤਾਂ ਕਿ ਲੋਕਾਂ ਨੂੰ ਆਪਦੀ ਸ਼ਕਲ ਦਿਖਾ ਸਕਣ, ਕਿਉਂਕਿ ਲੋਕਾਂ ਨੇ ਪਹਿਲਾਂ ਵੀ ਉਹਨਾਂ ਦੀਆਂ ਸ਼ਕਲਾਂ ਫਿਲਮਾਂ 'ਚ ਦੇਖੀਆਂ, ਬਾਅਦ 'ਚ ਵੀ ਫਿਲਮਾਂ 'ਚ ਦੇਖਣੀਆਂ।
ਜੀ।
ਠੀਕ ਹੈ, ਜਿਹੜੇ ਸਾਡੇ candidate ਉਹ ਤਾਂ ਵਿੱਚ ਹੀ ਰਹਿੰਦੇ ਲੋਕਾਂ ਦੇ।
ਜੀ।
ਮੈਂ ਦੱਸੀ ਜਾਂਦਾ, ਪੇਕੇ ਫਰੀਦਕੋਟ ਹੈ, ਸਹੁਰੇ ਮੋਗੇ ਹੈ, ਨਾਨਕੇ ਰੌਲੀ ਹੈ, ਇਹ ਤਾਂ ਦਿਨ ਰਾਤ ਲੋਕਾਂ ਦੀ ਖੁਸ਼ੀ ਗਮੀ ਦੇ ਵਿੱਚ ਨੇ।
ਜੀ।
ਇਹ ਤਾਂ ਰੋਡ ਸ਼ੋਅ ਸਿਰਫ ਮਹੀਨੇ ਵਾਸਤੇ ਹੀ ਹੋਣੇ, ਮੁੜ ਕੇ ਲੋਕ ਲੱਭਦੇ ਫਿਰਨਗੇ ਕਿ ਸਾਡਾ ਮਤਲਬ ਫਲਾਣਾ candidate ਕਿੱਥੇ ਹੈ।
ਜੀ।
ਇਸ ਕਰਕੇ ਜਿਹੜੇ ਐਮਪੀ ਬਣਾਉਣਾ, ਐਮਪੀ ਤੋਂ ਕੰਮ ਲੈਣੇ ਆ, ਐਮਪੀ ਨੇ ਆਪਦੇ ਫਰਜ਼ ਪੂਰੇ ਕਰਨੇ ਆ, ਉਹ ਤਾਂ ਜਿਹੜਾ ਦਿਨ ਰਾਤ ਹਲਕੇ ਵਿੱਚ ਰਹਿਣ ਵਾਲਾ ਇਨਸਾਨ ਹੈ, ਜਿਹੜਾ ਦਿਨ ਰਾਤ ਸਮਰਪਿਤ ਹੈ ਲੋਕਾਂ ਨੂੰ, ਉਹੀ ਕਰ ਸਕਦਾ।
India ਅਲਾਇੰਸ ਹੋਇਆ ਤੁਹਾਡਾ, ਪਰ ਪੰਜਾਬ ਦੇ ਵਿੱਚ ਉਹ ਤੁਹਾਡਾ ਅਲਾਇੰਸ ਕਾਂਗਰਸ ਆਮ ਆਦਮੀ ਪਾਰਟੀ ਦੇ ਨਹੀਂ ਨਾਲ ਹੋਇਆ, ਤਾਂ ਉਹਦਾ ਕਿਤੇ ਨਾ ਕਿਤੇ ਲਾਸ ਹੋਊਗਾ ਜਾਂ ਕੋਈ ਤੁਸੀਂ ਮੰਨਦੇ ਨਹੀਂ ਵੀ ਲਾਸ ਨਹੀਂ ਹੋਊਗਾ, ਅਸੀਂ ਹੁਣ ਸਹੀ ਹਾਂ?
ਸੋ ਨਹੀਂ, ਉਹਦਾ ਕੀ ਲਾਸ ਹੋਣਾ ਜੀ? ਇੱਥੇ ਤਾਂ ਦੇਖੋ ਸਰਕਾਰ ਆਮ ਆਦਮੀ ਦੀ ਆਪੋਜੀਸ਼ਨ 'ਚ ਅਸੀਂ ਹੈ, ਅਸੀਂ ਅੱਗੇ ਵੀ ਆਹਮੋ ਸਾਹਮਣੇ ਲੜਦੇ, ਹੁਣ ਵੀ ਆਹਮੋ ਸਾਹਮਣੇ ਲੜਾਂਗੇ।
ਜੀ।
ਨਾਲੇ ਰੋਮਾਣਾ ਸਾਹਿਬ, ਅੱਜ ਦਿਨ ਇਹ ਹੈ ਕਿ ਦੇਖੋ candidate ਏਡਾ ਵਧੀਆ ਕਾਂਗਰਸ ਨੇ ਉਤਾਰਿਆ, ਲੇਡੀ ਉਤਾਰੀ ਹੈ, ਪੜ੍ਹੀ ਲਿਖੀ ਲੇਡੀ, ਜਿਹੜਾ ਪਰਿਵਾਰ ਡੈਡੀਕੇਟਡ ਹੈ, ਹਲਕੇ ਦੀ ਲੇਡੀ ਹੈ।
ਜੀ। ਜੀ।
ਅੱਜ ਤਾਂ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਲੋਕਾਂ ਨੂੰ ਬੇਨਤੀ ਕਰੀਏ ਕਿ ਇਸ ਫਰੀਦਕੋਟ ਵਾਲੇ ਤਾਂ ਆਪਦੀ ਬੇਟੀ ਦੇ ਸਿਰ ਤੇ ਹੱਥ ਰੱਖਣ ਜ਼ਿਲ੍ਹੇ ਵਾਲੇ, ਤੇ ਮੋਗੇ ਵਾਲੇ ਆਪਦੀ ਨੂੰਹ ਦੇ ਸਿਰ ਤੇ ਹੱਥ ਰੱਖਣ, ਤੇ ਭਾਈ ਦੂਜੇ ਆਪਦੀ ਦੋਹਤੀ ਦੇ ਸਿਰ ਤੇ ਹੱਥ ਰੱਖਣ, ਤੇ ਇਹਨੇ ਸੇਵਾ ਕਰਨੀ ਹੈ ਹਰੇਕ ਨੇ, ਇਹਨੇ ਜੋੜੇ ਝਾੜਨੇ ਆ ਵਿਚਾਰੀ ਨੇ।
ਜੀ ਜੀ ਜੀ, ਢਿੱਲੋਂ ਸਾਹਿਬ, ਇੱਕ ਤੁਹਾਡਾ ਜਿਹੜਾ ਚੋਣ ਮੈਨੀਫੈਸਟੋ ਤਾਂ ਚਲੋ ਆਉਣਾ ਹੀ ਆਉਣਾ ਹੈ, ਤੇ ਬਾਕੀ ਆਪਾਂ ਫਰੀਦਕੋਟ।
ਰੋਮਾਣਾ ਸਾਹਿਬ, ਬਾਕੀ ਗੱਲਾਂ ਆਪਾਂ ਪ੍ਰੈਸ ਕਾਨਫਰੰਸ ਹੁਣ ਕਰਾਂਗੇ, ਕਿਉਂਕਿ ਹੋਰ ਵੀ ਪ੍ਰੈਸ ਵਾਲੇ ਵਾਰੀ ਵਾਰੀ ਫੋਨ ਕਰੀ ਜਾਂਦੇ ਆ।
ਓਕੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
Thank you, thank you.